ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਹ ਦੇਖ ਲਓ ਬਾਈ ਜੀ ਇਹਨਾਂ ਦੇ ਹਾਲ। ਪਹਿਲਾਂ ਉਹ ਬੱਚਾ ਮਾਰਤਾ, ਹੁਣ ਆਹ ਦੇਖ ਲਓ ਤੁਸੀਂ ਵੀ ਆਹ ਕੀ ਹਾਲ ਕਰ ਰਹੇ ਨੇਗੇ। ਪ੍ਰੋਟੈਸਟ ਕਰ ਰਹੇ ਨੇਗੇ, ਪੰਜਾਬੀਆਂ ਨੂੰ ਲਲਕਾਰ ਲਲਕਾਰ ਕੇ ਕਹਿ ਰਹੇ ਨੇਗੇ ਵੀ ਤੁਸੀਂ ਸਾਡਾ ਕੀ ਕਰ ਲਓਗੇ, ਅੱਖਾਂ ਦਿਖਾ ਰਹੇ ਨੇ। ਤੁਸੀਂ ਐਂ ਲਾਓ ਵੀ ਨਾ ਇਹਨਾਂ ਨੂੰ ਮੀਡੀਆ ਦਾ ਡਰ ਹੈ, ਨਾ ਇਹਨਾਂ ਨੂੰ ਯਾਨੀ ਆਪਣੇ ਆਮ ਲੋਕਾਂ ਦਾ ਡਰ, ਨਾ ਹੀ ਇਹਨੂੰ ਪ੍ਰਸ਼ਾਸਨ ਦਾ ਡਰ ਰਿਹਾ। ਇਹਨਾਂ ਨੂੰ ਬਾਈ ਜੀ ਕੋਈ ਡਰ ਨਹੀਂ, ਬੇਖੌਫ ਘੁੰਮਦੇ ਨੇ, ਬੇਖੌਫ ਰਹਿੰਦੇ ਨੇ, ਚੰਗਾ ਖਾਂਦੇ ਨੇ, ਮਾੜਾ ਬੋਲਦੇ ਨੇ। ਮੈਂ ਸਾਰੇ ਪੰਜਾਬੀਆਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਆਉਣਾ, ਪਹਿਲਾਂ ਵੀ ਤੁਸੀਂ ਮੇਰਾ YouTube channel Navjot time star on Punjab ਤੇ ਦੋਨੇ ਚੈਨਲਾਂ ਤੇ ਦੇਖ ਸਕਦੇ ਹੋ ਤੇ ਫੇਸਬੁੱਕ ਤੇ ਦੇਖ ਸਕਦੇ ਹੋ। ਮੈਂ 2-3 ਸਾਲ ਤੋਂ ਰੈਗੂਲਰ ਇਸ ਵਿਸ਼ੇ ਤੇ ਬੋਲਦਾ ਆ ਰਿਹਾ, ਪਰ ਜਾਣੀ ਸਾਡੇ ਵਰਗੇ ਆਮ ਬੰਦੇ ਦੀ ਕੋਈ ਨਹੀਂ ਸੁਣਦਾ। ਪਰ ਹੁਣ ਜਦੋਂ ਆਪਣੇ ਸਿਰ ਉੱਤੋਂ ਦੀ ਲੰਘਦੀ ਹੈ ਗੱਲ, ਤਾਂ ਫਿਰ ਆਪਾਂ ਜਾਣੀ ਗੱਲ ਕਰਦੇ ਹਾਂ। ਤਾਂ ਹੁਣ ਮਾੜਾ ਜਿਹਾ ਲੋਕਾਂ ਨੂੰ ਅਵੇਅਰਨੈਸ ਆਈ ਹੈ, ਮਾੜਾ ਮੋਟਾ ਪਤਾ ਲੱਗਦਾ ਵੀ ਹਾਂ, ਆਪਾਂ ਇਹਨਾਂ ਦੇ ਖਿਲਾਫ ਕੁਛ ਕਰੀਏ। ਮੈਂ ਹਰ ਇੱਕ ਪਿੰਡ ਦੇ ਵਿੱਚ ਕਹਿਣਾ ਵੀ ਮਤੇ ਪਾਏ ਜਾਣ, ਹਰ ਇੱਕ ਸ਼ਹਿਰ ਦੇ ਵਿੱਚ ਜਿੱਥੇ ਵੀ ਜਾਣੀ ਇਹਨਾਂ ਦਾ ਕੰਮ ਹੈ, ਉੱਥੇ ਪੰਜਾਬੀ ਆਪਣਾ ਕੰਮ ਕਰਨ। ਆਪਾਂ ਨੂੰ ਕਾਹਦਾ ਖੌਫ ਹੈ? ਆਪਣੀ ਧਰਤੀ ਹੈ, ਆਪਣੀ ਜਗ੍ਹਾ ਹੈ, ਆਪਣੇ ਭੈਣ ਭਾਈਆਂ ਦੀ ਜਗ੍ਹਾ ਹੈ। ਆਪਾਂ ਲਾ ਨਹੀਂ ਸਕਦੇ ਉੱਥੇ ਕੰਮ, ਇਹ ਲਾ ਸਕਦੇ ਨੇ ਕੰਮ। ਕਿਉਂ? ਇਹ ਕਾਰਨ ਕੀ? ਜੇ ਤੁਸੀਂ ਦਿਹਾੜੀ ਜਾਂਦੇ ਹੋ, 500 ਰੁਪਇਆ ਲੈ ਕੇ ਆਉਂਦੇ ਹੋ ਨਾ ਬਾਈ, ਜਿਹੜੇ ਮਜ਼ਦੂਰ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਆਪਣਾ ਫਰੂਟ ਦਾ ਕੰਮ, ਆਪਣਾ ਸਬਜ਼ੀ ਦਾ ਕੰਮ, ਆਪਣਾ ਬਰਗਰਾਂ ਦਾ ਕੰਮ ਤੁਸੀਂ ਆਪ ਸ਼ੁਰੂ ਕਰੋ। ਜਿਹੜਾ 2000 ਰੁਪਇਆ ਤੁਸੀਂ ਘਰੇ ਲੈ ਕੇ ਜਾਵੋ, ਨਾਲੇ ਤੁਹਾਡੇ ਬੱਚੇ ਖੁਸ਼, ਨਾਲੇ ਤੁਸੀਂ ਖੁਸ਼। ਮੈਂ ਇਹ ਗੱਲ ਕਹਿਣੀ ਚਾਹੁੰਦਾ ਬਾਈ ਜੀ, ਹੁਣ ਸਿਰ ਉੱਪਰ ਦੀ ਪਾਣੀ ਲੰਘ ਚੁੱਕਿਆ ਵੀ ਨਾ ਤੁਸੀਂ, ਆਪਾਂ ਨੂੰ ਪਹਿਲਾਂ ਬਹੁਤ ਮਾਰਾਂ ਪਈ ਜਾਂਦੀਆਂ ਨੇ, ਜਿਵੇਂ ਹੁਣ ਹੜ੍ਹਾਂ ਦੀ ਮਾਰ ਪੈ ਗਈ, ਪਰ ਜਿਹੜੀ ਆ ਆਪਣੇ ਬੱਚਿਆਂ ਤੇ ਗੱਲ ਆ ਰਹੀ ਹੈਗੀ, ਇਹ ਜਮੀ ਹੱਦਾਂ ਪਾਰ ਕਰਦੀ ਹੈ। ਪਹਿਲਾਂ ਦੋ ਮੁੰਡਿਆਂ ਦਾ, ਪਹਿਲਾਂ ਦੇਖੋ ਤੁਸੀਂ, ਆਹ ਸਾਲ 7-8 ਮਹੀਨੇ ਹੋਏ ਆ, ਉਦੋਂ ਦੇਖੋ ਤੁਸੀਂ ਕਿਵੇਂ ਕਿਸ ਤਰ੍ਹਾਂ ਕੋਹ ਕੋਹ ਕੇ ਮਾਰੇ ਸੀਗੇ ਦੋ ਮੁੰਡੇ ਇਹਨਾਂ ਨੇ। ਤੇ ਕਿਤੇ ਆਹ ਦੇਖੋ, ਆਹ ਬਲਾਤਕਾਰ ਇੱਕ ਕੁੜੀ ਨਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਜੋ ਵੀਡੀਓ ਦੇਖ ਰਹੇ ਹੋ ਤੁਸੀਂ, ਤੇ ਉਸ ਤੋਂ ਪਹਿਲਾਂ ਪ੍ਰੋਟੈਸਟ ਕਰ ਰਹੇ ਨੇ। ਕਿੰਨੀਆਂ ਕੁ ਵੀਡੀਓ ਤੁਸੀਂ ਇਸ ਤਰ੍ਹਾਂ ਦੀਆਂ ਮੈਂ ਤੁਹਾਨੂੰ ਦਿਖਾ ਸਕਦਾ ਵੀ ਯਾਨੀ ਕੀ ਕੁਛ ਕਰ ਰਹੇ ਨੇ ਇਹ। ਮੈਂ ਤਾਂ ਤੁਹਾਡੇ ਅੱਗੇ ਬੇਨਤੀ ਓ ਕਰ ਸਕਦਾ, ਆਪਾਂ ਕੋਈ ਲੀਡਰ ਨਹੀਂ, ਆਪਾਂ ਕੋਈ ਕਿਸੇ ਕੋਈ ਹੋਰ ਤਰ੍ਹਾਂ ਕਿਸੇ ਧਰਮ ਨਾਲ ਨਹੀਂ ਆਪਾਂ ਇਸ ਚੀਜ਼ ਨੂੰ ਜੋੜਦੇ, ਆਪਾਂ ਕੁਛ ਨਹੀਂ। ਆਪਾਂ ਇਨਸਾਨੀਅਤ ਤੌਰ 'ਤੇ ਇਹਨਾਂ ਨੂੰ ਬਹੁਤ ਮੌਕੇ ਦੇ ਤੇ। ਇਨਸਾਨੀਅਤ ਤੌਰ 'ਤੇ ਆਪਾਂ ਨੇ ਕਿੰਨਾ ਕੁਛ ਝੱਲਿਆ। ਆਪਾਂ ਚਲੋ ਗੱਲ ਇਹਨਾਂ ਦੀ ਹੋ ਜਾਂਦੀ ਹੈ, ਆਪਾਂ ਝੱਲ ਲੈਂਦੇ ਹਾਂ, ਹੋ ਜਾਂਦੀ ਹੈ, ਝੱਲ ਲੈਂਦੇ ਹਾਂ, ਪਰ ਨਹੀਂ, ਪਰ ਇਹ ਬਾਜ਼ ਨਹੀਂ ਆਉਂਦੇ ਬਾਈ ਜੀ। ਹੁਣ ਤੁਸੀਂ ਸੰਭਲ ਜੋ, ਹਜੇ ਵੀ ਮੌਕਾ ਹੈ। ਜਦੋਂ ਆਪਣੇ ਨਾਲ ਹੋਊਗੀ ਫੇਰ ਆਪਾਂ ਉੱਠਾਂਗੇ ਕਿ ਪਹਿਲਾਂ ਹੀ ਉੱਠ ਜਾਂਗੇ, ਇਹ ਤੁਹਾਡੀ ਮਰਜ਼ੀ ਹੈ। ਦੇਖੋ ਪੰਜਾਬੀਓ, ਆਪਣਾ ਤਾਂ ਇਹੀ ਕਹਿਣ ਦਾ ਹੱਕ ਹੈ ਵੀ ਜਾਣੀ ਇਹਨਾਂ ਨੂੰ ਭਜਾਓ ਤੁਸੀਂ, ਕਿਉਂ ਇਹਨਾਂ ਤੋਂ ਆਪਣੇ ਸਿਰ 'ਤੇ ਬਿਠਾਇਆ ਹੈ? ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਇਹ ਦੇਖ ਲਓ ਵੀ ਇਹ ਕ੍ਰਾਈਮ ਕਰੇ ਹੋਏ ਨੇ ਇਹਨਾਂ ਨੇ, ਇਹਨਾਂ ਨੇ ਕ੍ਰਾਈਮ ਕਰੇ ਹੋਏ ਨੇ। 99% ਬੰਦਿਆਂ ਦੇ ਕ੍ਰਾਈਮ ਨਿਕਲਣਗੇ। ਤੁਸੀਂ ਇਹਨਾਂ ਨੂੰ ਵੈਰੀਫਾਈ ਕਰਵਾ ਲਓ ਪ੍ਰਸ਼ਾਸਨ ਤੋਂ, ਪੁਲਿਸ ਤੋਂ ਵੈਰੀਫਾਈ ਕਰਾਓ ਤੁਸੀਂ ਇਹਨਾਂ ਦੇ। ਤੁਸੀਂ ਇਹ ਦੇਖਿਓ ਵੀ 99% ਬੰਦਿਆਂ ਦੇ ਕ੍ਰਾਈਮ ਕੀਤੇ ਹੋਏ ਨੇ। ਮੈਂ ਗਾਰੰਟੀ ਦਿੰਦਾ ਵੀ ਜਾਣੀ ਇਹ ਕ੍ਰਾਈਮ ਤੋਂ ਬਿਨਾਂ ਆਉਂਦੇ ਹੀ ਨਹੀਂ। ਜਿਹੜਾ ਸਹੀ ਬੰਦਾ ਹੈ, ਉਹ ਉੱਥੇ ਹੀ ਕੰਮ ਕਰ ਲੂਗਾ। ਉਹਨਾਂ ਨੂੰ ਦਿੱਲੀ ਕੰਮ ਵਾਧੂ ਹੈ, ਹੋਰ ਲਵੇ ਲਾਉਣੇ ਏਰੀਆ 'ਚ ਕੰਮ ਮਿਲ ਜਾਂਦਾ ਹੈ, ਉਹ ਐਡੀ ਦੂਰ ਨਹੀਂ ਆਉਂਦੇ। 99% ਬੰਦੇ ਉਹ ਆਉਣਗੇ ਜਿਹੜੇ ਬੰਦੇ ਉੱਥੇ ਜਾਣੀ ਅਵਾਰਾਗਰਦੀ ਕਰਦੇ ਸੀਗੇ, ਜਿਨ੍ਹਾਂ ਦੇ ਕੋਈ ਕੇਸ ਵਗੈਰਾ ਪਏ ਹੋਏ ਨੇ, ਕਿਉਂਕਿ ਇਹਨਾਂ ਦੀ ਕੋਈ ਜਾਂਚ ਨਹੀਂ ਹੋਈ, ਕੁਛ ਨਹੀਂ ਹੋਇਆ। ਇਹਨਾਂ ਦੀਆਂ ਵੋਟਾਂ ਬਣਾਈਆਂ ਗਈਆਂ, ਇਹਨਾਂ ਦੇ ਆਧਾਰ ਕਾਰਡ ਬਣਾਏ ਗਏ, ਇਹਨਾਂ ਦੇ ਰਾਸ਼ਨ ਕਾਰਡ ਤੱਕ ਬਣਾਏ ਗਏ, ਇਹਨਾਂ ਨੂੰ ਕੋਠੀਆਂ ਇਹਨਾਂ ਦੀਆਂ ਪੈ ਚੁੱਕੀਆਂ ਨੇਗੀਆਂ। ਹੁਣ ਮੈਂ ਬਾਹਲਾ ਕੁਛ ਨਹੀਂ ਕਹਿੰਦਾ, ਬਾਕੀ ਤੁਸੀਂ ਆਪ ਹੀ ਸਮਝਦਾਰ ਹੋ। ਮੈਂ ਤਾਂ ਤੁਹਾਡੇ ਅੱਗੇ ਬੇਨਤੀ ਕਰ ਸਕਦਾ ਵੀ ਵੀਰ ਜੀ, ਜੋ ਵੀ ਇਹ ਵੀਡੀਓ ਨੂੰ ਦੇਖ ਰਿਹਾ ਹੈ, ਉੱਠੋ ਤੁਸੀਂ ਪਿੰਡ ਪਿੰਡ ਦੇ ਵਿੱਚ ਤੁਸੀਂ ਆਪ ਉੱਠ ਕੇ ਇਹਨਾਂ ਨੂੰ ਤੁਸੀਂ ਆਪ ਕਹਿ ਸਕਦੇ ਹੋ, ਭਾਈ ਜਾਓ ਆਪਦਾ, ਤੁਸੀਂ ਹੁਣ ਤੁਹਾਡਾ ਬਹੁਤ ਟਾਈਮ ਤੁਸੀਂ ਨੇ ਕੰਮ ਕਰ ਲਿਆ, ਹੁਣ ਤੁਸੀਂ ਆਪਣੇ ਪਿੰਡ ਜਾ ਕੇ ਕੰਮ ਕਰੋ। ਸਿਰਫ ਸਮਝਦਾਰੀ ਨਾਲ ਭੇਜੋ, ਨਾ ਆਪਾਂ ਨੇ ਕਿਸੇ ਦੀ ਕੁੱਟਮਾਰ ਕਰਨੀ ਹੈ, ਨਾ ਆਪਾਂ ਨੇ ਕਿਸੇ ਤੋਂ ਕੋਈ ਹੋਰ ਇਸ ਤਰ੍ਹਾਂ ਦਾ ਕੁਛ ਕਰਨਾ ਹੈ। ਆਪਾਂ ਸਿਰਫ ਇਹਨਾਂ ਨੂੰ ਇਹੀ ਗੱਲ ਕਹਿਣੀ ਹੈ ਵੀ ਭਾਈ ਤੁਸੀਂ ਜਾਓ ਆਪਦਾ, ਹੁਣ ਤੁਸੀਂ ਕੰਮ ਕਰ ਦਿਓ ਬੰਦ, ਕਿਉਂਕਿ ਜੇ ਆਪਾਂ ਇਹਨਾਂ ਨੂੰ ਟਾਈਮ ਦੇਵਾਂਗੇ, ਟਾਈਮ ਵਾਲੀ ਤਾਂ ਨਹੀਂ ਰਹੀ ਗੱਲ ਹੁਣ, ਟਾਈਮ ਟੂਮ ਤਾਂ ਨਹੀਂ ਦੇਣਾ ਕੋਈ। ਬਸ ਸਿੱਧੀ ਗੱਲ ਹੈ ਵੀ ਤੁਸੀਂ ਆਪਣਾ ਭਾਈ ਬੋਰੀ ਬਿਸਤਰਾ ਕਰੋ ਇਕੱਠਾ ਤੇ ਆਪਦਾ ਹੁਣ ਤੁਸੀਂ ਟਿਕਟ ਕਰਾਓ ਆਪਦੀ ਯੂਪੀ, ਐਮਪੀ, ਬਿਹਾਰ ਦੀ, ਜਿੱਥੇ ਦੇ ਵੀ ਤੁਸੀਂ ਹੈਗੇ ਹੋ। ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਬਾਈ ਜੀ, ਨਾ ਤੁਸੀਂ ਹੁਣ ਇਹਨਾਂ ਨੂੰ ਸਿਰ 'ਤੇ ਬਿਠਾਓ। ਹੁਣ ਆਪਣਾ ਇਹਨਾਂ ਦਾ ਜਾਣੀ ਜਿਹੜਾ ਟਾਈਮ ਸੀਗਾ, ਹੁਣ ਲੰਘ ਚੁੱਕਿਆ। ਹੁਣ ਪੰਜਾਬੀਆਂ ਦਾ ਟਾਈਮ ਹੈ, ਹੁਣ ਪੰਜਾਬੀ ਕਰਕੇ ਦਿਖਾਉਣਗੇ। ਪੰਜਾਬੀਓ, ਮੂਹਰੇ ਆ ਕੇ ਆਪਣੇ ਕੰਮ ਸੰਭਾਲੋ, ਆਪਣੇ ਪੰਜਾਬ ਨੂੰ ਸਾਫ਼ ਸੁਥਰਾ ਖਵਾਓ। ਇਹਨਾਂ ਨੇ ਆਪਾਂ ਨੂੰ ਜਾਣੀ ਗੰਦੀਆਂ ਮੰਦੀਆਂ ਚੀਜ਼ਾਂ ਖਵਾ ਕੇ ਨਾ ਇਸ ਤਰ੍ਹਾਂ ਦੇ ਆਪਣੇ ਬੱਚਿਆਂ 'ਤੇ ਪ੍ਰਭਾਵ ਪੈਂਦਾ ਹੈ, ਕਿਉਂਕਿ ਇਹ ਚੀਜ਼ਾਂ ਬਣਾਉਂਦੇ ਹੈ, ਉਹ ਆਪਾਂ ਖਾਂਦੇ ਹਾਂ, ਆਪਣੇ ਬੱਚੇ ਖਾਂਦੇ ਨੇ, ਉਹਨਾਂ ਦੇ ਪਤਾ ਨਹੀਂ ਕਿੰਨੇ ਕੁ ਸਾਈਡ ਇਫੈਕਟ ਹੁੰਦੇ ਨੇ ਉਹ ਚੀਜ਼ਾਂ ਨਾਲ, ਕਿਉਂਕਿ ਗੰਦ ਮੰਦ ਹੁੰਦਾ ਬਾਈ ਜੀ ਉਹਦੇ ਵਿੱਚ, ਪਤਾ ਨਹੀਂ ਕੀ ਕੁਛ ਰਲਾ ਕੇ ਦਿੰਦੇ ਨੇ, ਕਿਉਂਕਿ ਇਹਨਾਂ ਨੇ ਆਪ ਨਹੀਂ ਖਾਣਾ ਹੁੰਦਾ ਉਹ ਚੀਜ਼, ਇਹ ਇਹਨਾਂ ਨੇ ਆਪ ਨਹੀਂ ਖਾਣੀ, ਇਹ ਆਪਣੇ ਬੱਚਿਆਂ ਨੂੰ ਖਵਾਉਂਦੇ ਨੇ, ਆਪਣੇ ਬੱਚੇ ਖਾਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਯਾਨੀ ਜੇਕਰ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਹਰ ਇੱਕ ਪਾਸਿਓਂ ਨਸ਼ੇ ਦੇ ਤਰ੍ਹਾਂ ਦੇਖੋ ਆਪਣੇ ਪੰਜਾਬ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਨੇ, ਤੇ ਇਸੇ ਤਰ੍ਹਾਂ ਹੀ ਇਹ ਆਪਣੇ ਇਹ ਗੰਦ ਫਿਲ ਮਿਲਾਵਟਾਂ ਕਰਕੇ ਆਪਣੇ ਬੱਚਿਆਂ ਨੂੰ ਆਪਾਂ ਨੂੰ ਖਤਮ ਕਰ ਰਹੇ ਨੇਗੇ। ਉਮਰਾਂ ਘਟਦੀਆਂ ਜਾ ਰਹੀਆਂ ਨੇ ਲੋਕਾਂ ਦੇ, ਲੀਵਰ ਕਿਡਨੀਆਂ ਫੇਲ ਹੋਈ ਜਾਂਦੀਆਂ ਨੇਗੀਆਂ, ਨਿਗਾਹ ਜਾਈ ਜਾਂਦੀ ਹੈ। ਬਸ ਮੈਂ ਬਾਹਲਾ ਕੁਛ ਨਹੀਂ ਕਹਿੰਦਾ, ਇਹੀ ਗੱਲ ਕਹਿਣਾ ਵੀ ਮੈਂ ਹੁਣ 100 ਹੱਥ ਰੱਸਾ ਸਿਰੇ ਤੇ ਗੰਢ ਆ ਗਈ ਬਾਈ ਜੀ। ਹੁਣ ਇਹਨੂੰ ਨਾ ਬਰਦਾਸ਼ਤ ਕਰੋ, ਇਹਨਾਂ ਦੇ ਮਾਰੋ ਛਿੱਤਰ ਤੇ ਇਹਨਾਂ ਨੂੰ ਭਜਾਓ। ਜੇਕਰ ਪੰਜਾਬ ਆਪਣਾ ਸੁਲ੍ਹਾ ਸਫਾਈ ਨਾਲ ਜਾਂਦੇ ਨੇ ਤਾਂ ਠੀਕ ਹੈ, ਨਹੀਂ ਫਿਰ ਆਪਣੇ ਪੰਜਾਬੀਆਂ ਲਵੇ ਦੂਸਰੇ ਲੋਟ ਭਜਾਉਣ ਦਾ ਕੰਮ ਵੀ ਹੈਗਾ ਹੀ ਹੈ, ਠੀਕ ਹੈ ਨਾ। ਹੁਣ ਮੈਂ ਨਿਹੰਗ ਸਿੰਘ ਫੌਜਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਗੁਰੂ ਪੰਥ ਦੀਆਂ ਫੌਜਾਂ ਨੂੰ, ਵੀ ਇਹ ਫੌਜੋ ਹੁਣ ਆ ਜਾਓ ਮੂਹਰੇ ਤੁਸੀਂ, ਕਿਉਂਕਿ ਜੇ ਤੁਸੀਂ ਸ਼ੁਰੂਆਤ ਕਰੋਗੇ ਤਾਂ ਤੁਹਾਡੇ ਨਾਲ ਬਾਕੀ ਦੇ ਲੋਕ ਵੀ ਤੁਹਾਨੂੰ ਦੇਖ ਕੇ ਚੱਲਣਗੇ, ਕਿਉਂਕਿ ਹਿੰਮਤ ਹੁੰਦੀ ਹੈ ਇਹ। ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਵਿੱਚ ਬਥੇਰੀ ਹਿੰਮਤ ਹੈ, ਕਿਉਂਕਿ ਮੈਂ ਦੇਖਿਆ ਹੁਸ਼ਿਆਰਪੁਰ ਦੇ ਵਿੱਚ ਵੀ ਜਾਣੀ ਉਹ ਨਿਹੰਗ ਸਿੰਘ ਫੌਜਾਂ ਨੇ ਸਾਰਾ ਬਾਜ਼ਾਰ ਬੰਦ ਕਰਵਾਤਾ ਸੀਗਾ। ਇਸੇ ਤਰ੍ਹਾਂ ਹੀ ਤੁਸੀਂ ਵੀ ਅੱਗੇ ਹੋ ਕੇ ਆਓ ਤੇ ਆਪਾਂ ਤੁਹਾਡੇ ਨਾਲ ਆ। ਜਿੱਥੇ ਜਿੱਥੇ ਵੀ ਇਹ ਵੀਡੀਓ ਜਾਂਦੀ ਹੈ, ਉੱਥੇ ਉੱਥੇ ਹੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਪੰਜਾਬੀਓ, ਆਪਣਾ ਆਪਣਾ ਕੰਮ ਸੰਭਾਲੋ। ਜੋ ਤੁਸੀਂ ਆਪਣਾ ਦੁਕਾਨਦਾਰੀ ਕਰਦੇ ਹੋ, ਦੁਕਾਨਦਾਰੀ ਕਰੋ। ਜੇਕਰ ਕੋਈ ਵੀਰ ਕਿਤੇ ਹੋਰ ਕੰਮ ਕਰਨਾ ਚਾਹੁੰਦਾ, ਹੋਰ ਕਰੋ। ਜਾਣੀ ਜਿੱਥੇ ਵੀ ਇਹਨਾਂ ਦੇ ਕੰਮ ਸੀ, ਉੱਥੇ ਆਪਾਂ ਆਪਣਾ ਕੰਮ ਕਰ ਸਕਦੇ ਹਾਂ। ਕੰਮ ਕੋਈ ਨਹੀਂ ਭੁੱਲਿਆ ਹੁੰਦਾ, ਕੰਮ ਸਭ ਸਿੱਖ ਜਾਂਦੇ ਨੇ। ਜੇ ਤੁਸੀਂ ਬਰਗਰ ਬਣਾਉਣਾ ਨਹੀਂ ਜਾਣਦੇ ਤਾਂ ਬਰਗਰ ਵੀ 4 ਦਿਨਾਂ 'ਚ ਸਿੱਖ ਜਾਓਗੇ। ਜੇ ਤੁਸੀਂ ਗੋਲ ਗੱਪੇ ਬਣਾਉਣੇ ਨਹੀਂ ਜਾਣਦੇ ਤਾਂ ਤੁਸੀਂ ਗੋਲ ਗੱਪੇ ਵੀ ਸਿੱਖ ਜਾਓਗੇ। ਸਭ ਕੰਮ ਆ ਜਾਂਦੇ ਨੇ ਬਾਈ, ਤੁਸੀਂ ਆਪਣਾ ਕੰਮ ਸੰਭਾਲੋ। ਜਿੱਥੇ ਜਿੱਥੇ ਇਹਨਾਂ ਦੇ ਕੰਮ ਲੱਗੇ ਹੋਏ ਨੇ, ਆਪਣੇ ਕੰਮ ਕਰੋ ਉੱਥੇ, ਕਿਉਂਕਿ ਧਰਤੀ ਆਪਣੀ, ਪੰਜਾਬ ਆਪਣਾ, ਸਭ ਕੁਛ ਆਪਣਾ ਹੈ। ਫੇਰ ਕਿਉਂ ਆਪਾਂ ਪਰਾਏ ਲੋਕਾਂ ਨੂੰ ਇੱਥੇ ਬਿਠਾਇਆ ਸਿਰ 'ਤੇ? ਇਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ, ਕੁਛ ਹੋਰ ਨਹੀਂ, ਕੋਈ ਇਹਨਾਂ ਦਾ ਲੱਲਾ ਖੱਖਾ ਨਹੀਂ ਇੱਥੇ। ਆਪਾਂ ਨੇ ਇਸ ਕਿਉਂ ਸਿਰ 'ਤੇ ਬਿਠਾਏ ਨੇ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੇ ਕੋਈ ਗਲਤੀ ਫਲਤੀ ਹੋ ਗਈ ਹੋਵੇ ਤੁਹਾਡੇ ਛੋਟੇ ਵੀਰ ਤੋਂ ਤਾਂ ਮਾਫ ਕਰਨਾ। ਬਾਕੀ ਆਪਣਾ Navjot time channel ਆ ਜੀ, YouTube channel star on Punjab, ਉੱਥੇ ਜਾ ਕੇ ਵੀ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ। ਤੇ ਜੇਕਰ ਫੇਸਬੁੱਕ ਤੇ ਸਤਵੀਰ ਚੀਮਾ ਨਾਂ ਤੇ ਪੇਜ ਆ ਆਪਣਾ, ਸਤਵੀਰ ਚੀਮਾ ਤੇ ਤੁਸੀਂ ਵੀਡੀਓ ਦੇਖ ਸਕਦੇ ਹੋ। ਬਸ ਮੈਂ ਇੰਨੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਭੀਖ ਮੰਗ ਕੇ ਕਮਾ लेता हूँ। ਇੱਥੇ ਮਕਾਨ ਵੀ ਬਣਾ ਲਏ, ਆਪਣੀ ਗੱਡੀਆਂ ਵੀ ਪਾਈਆਂ ਹੋਈਆਂ। ਬੱਚੇ ਇੰਗਲਿਸ਼ ਮੀਡੀਅਮ ਸਕੂਲਾਂ 'ਚ ਉਹਨਾਂ ਦੇ ਪੜ੍ਹਦੇ ਹੈਗੇ ਆ। ਔਰ ਕਈ ਕਈ ਪ੍ਰਵਾਸੀ ਤਾਂ